ਤੁਮ ਘਰ ਆਵੋ ਮੇਰੇ ਮੀਤ, ਮੇਰੇ ਘਰ ਆ ਜਾਓ, ਆ ਜਾਓ ਕਿਸੇ ਦਿਨ ਮੇਰੇ ਘਰ ਆ ਜਾਓ। ਧਿਆਨ ਦੇਣਾ ਸਾਧ ਸੰਗਤ ਜੀ, ਬੜੀ ਦੁਨੀਆ ਨੂੰ ਘਰ ਬੁਲਾਇਆ, ਥੋੜ੍ਹਿਆਂ ਨੂੰ ਬੁਲਾਇਆ, ਖਾ ਕੇ ਆਰਾਮ ਕੀਤਾ ਬਹੁਤ ਜਾਣੇ ਨੇ, ਸਾਰਿਆਂ ਦੀ ਗੱਲ ਨਹੀਂ ਕਰਦਾ। ਨਿੰਦਿਆ ਵੀ ਸਾਡੀ ਉਹਨਾਂ ਨੇ ਕੀਤੀ, ਬਦਖੋਈਆਂ ਵੀ ਸਾਡੀਆਂ ਉਹਨਾਂ ਨੇ ਕੀਤੀਆਂ। ਕਿਤੇ ਕਿਤੇ ਬੰਦਗੀ ਵਾਲੇ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਵੀ ਤੇ ਤੁਸੀਂ ਵੀ ਕਿਸੇ ਵੀ ਤਰੀਕੇ ਨਾਲ ਘਰ ਨਾ ਲੈ ਕੇ ਜਾਈਏ। ਹਰ ਨੈਣ ਰਸ ਭਿੰਨੇ, ਠੀਕ ਹੈ ਜੀ, ਘਰ ਆਪਣੇ ਖੜੀ ਤੱਕਾਂ। ਅਸੀਂ ਵੀ ਕਿਸੇ ਕਿਸੇ ਬੰਦਗੀ ਵਾਲੇ ਨੂੰ ਆਪਣੇ ਘਰ ਵਿਖੇ ਲੈ ਕੇ ਜਾਈਏ। ਕੋਈ ਬੰਦਗੀ ਵਾਲਾ ਮਿਲ ਜਾਏ ਨਾ ਤੇ ਉਸ ਨੂੰ ਆਪਣੇ ਘਰ ਲੈ ਜਾਣਾ ਚਾਹੀਦਾ। ਨਾ ਕੋਈ ਕਿਸੇ ਦੀ ਚਾਹ ਪਾਣੀ ਦਾ ਭੁੱਖਾ ਹੁੰਦਾ ਤੇ ਨਾ ਕੋਈ ਖਾਣ ਦਾ ਭੁੱਖਾ ਹੁੰਦਾ। ਧਿਆਨ ਦੇਣਾ, ਉਹ ਤੇ ਕੁਝ ਨਾ ਕੁਝ, ਕਿਉਂਕਿ ਜਿੱਥੇ ਸੁਗੰਧੀ ਜਾਏਗੀ ਨਾ ਉੱਥੇ ਉਹਨੇ ਸੁਗੰਧੀ ਫੈਲਾ ਦੇਣੀ। ਜਿੱਥੇ ਜਿਹਦੇ ਕੋਲ ਬਖਸ਼ਿਸ਼ ਹੋਏਗੀ, ਜ਼ਰੂਰਤ ਨਹੀਂ, ਕੁਦਰਤ ਹੈ, ਕੁਦਰਤ ਹੈ, ਕੁਦਰਤ ਆਪੇ ਹੀ ਬਖਸ਼ਿਸ਼ਾਂ ਬਖੇਰ ਦਿੰਦੀ ਬਗੈਰ ਗੱਲ ਤੋਂ ਹੀ, ਬਗੈਰ ਗੱਲ ਤੋਂ। ਇਸ ਕਰਕੇ ਦਰਸ਼ਨ ਪਰਸੀਐ ਗੁਰੂ ਕੇ ਜਨਮ ਮਰਨ ਦੁੱਖ ਜਾਏ। ਜਿੱਥੇ ਗੁਰੂ ਸਾਹਿਬ ਜਾਂਦੇ ਨੇ, ਜਿੱਥੇ ਗੁਰੂ ਦੇ ਪਿਆਰੇ ਜਾਂਦੇ ਨੇ, ਉਹ ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ।